ਕੂਫਾ ਕਸਬਾ ਪੈਂਦਾ, ਕੂਫਾ ਨਗਰ। ਕੂਫੇ ਸ਼ਹਿਰ ਦੇ ਵਿੱਚ ਜਦੋਂ ਗਏ ਨਾ, ਜਿਹਨੂੰ ਕਰਬਲੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਕਰਬਲਾ, ਜਿੱਥੇ ਕਰਬਲੇ ਦੀ ਜੰਗ ਹੋਈ, ਜਿੱਥੇ ਹਜ਼ਰਤ ਮੁਹੰਮਦ ਸਾਹਿਬ ਦੇ ਦੋਹਤੇ ਹੁਸੈਨ ਅਲੀ ਹੋਣਾਂ ਦਾ, ਹੁਸੈਨ ਹੋਣਾਂ ਦਾ ਜਿੱਥੇ ਕਤਲ ਹੋਇਆ ਸੀ, ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਹਜ਼ਰਤ ਅਲੀ ਦੇ ਬੇਟੇ ਤੇ ਬੀਬੀ ਫਾਤਮਾ ਦੇ ਜਿਹੜੇ ਬੇਟੇ ਸਨ ਨਾ, ਉੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਉਸ ਨਗਰ ਦੇ ਵਿੱਚ ਜਦੋਂ ਸਤਿਗੁਰ ਪਾਤਸ਼ਾਹ ਜੀ ਗਏ ਨਾ, ਤੇ ਇਹਨਾਂ ਨੇ ਬਾਹਰ ਕਬਰਾਂ ਸੀ ਤੇ ਕਬਰਾਂ ਤੇ ਜਾ ਕੇ ਨਾ ਉੱਥੇ ਆਪਣੀ ਰਬਾਬ ਦੀ ਤਾਰ ਛੇੜ ਲਈ। ਭਾਈ ਮਰਦਾਨੇ ਨੇ ਰਬਾਬ ਦੀ ਤਾਰ ਛੇੜੀ ਤੇ ਸਤਿਗੁਰ ਪਾਤਸ਼ਾਹ ਜੀ ਧੁਰ ਕੀ ਬਾਣੀ, ਇਲਾਹੀ ਬਾਣੀ ਦਾ ਕੀਰਤਨ ਕਰਦੇ ਨੇ। ਇੱਥੇ ਫਿਰ ਜਿਹੜੀਆਂ ਨਾ ਸੰਗਤਾਂ ਸਜਦੀਆਂ ਨੇ, ਇੱਥੇ ਜਿਹੜੀ ਉਹ ਲੁਕਾਈ ਹੈ ਨਾ, ਆ ਕੇ ਮਹਾਰਾਜ ਸਤਿਗੁਰ ਪਾਤਸ਼ਾਹ ਜੀ ਦੇ ਦੀਦਾਰੇ ਕਰਦੀ ਆ। ਇੱਥੋਂ ਦਾ ਇੱਕ ਨਾ ਲਿਖਾਰੀ ਹੋਇਆ ਤਾਜਦੀਨ, ਜਦੋਂ ਇਹਨੇ ਸਤਿਗੁਰ ਪਾਤਸ਼ਾਹ ਜੀ ਦੇ ਦੀਦਾਰੇ ਕੀਤੇ ਨਾ, ਜਦੋਂ ਮਹਾਰਾਜ ਦੇ ਦੀਦਾਰੇ ਕੀਤੇ, ਇਹ ਸਤਿਗੁਰ ਪਾਤਸ਼ਾਹ ਜੀ ਦਾ ਮੁਰੀਦ ਹੋ ਗਿਆ। ਜਦੋਂ ਮਹਾਰਾਜ ਦੀਆਂ ਵਰਤਦੀਆਂ ਹੋਈਆਂ ਕਲਾਂ ਨੂੰ ਤੱਕਿਆ, ਇਹ ਫਿਰ ਮਹਾਰਾਜ ਦੇ ਨਾਲ ਨਾਲ ਰਿਹਾ। ਮੱਕੇ 'ਚ ਵੀ ਨਾਲ ਸੀ, ਬਗਦਾਦ ਵੀ ਨਾਲ ਸੀ, ਤੇ ਜਦੋਂ ਕਰਬਲੇ ਗਏ ਤੇ ਉਦੋਂ ਵੀ ਇਹ ਨਾਲ ਸੀ। ਹੁਣ ਜਦੋਂ ਇੱਥੇ ਮਹਾਰਾਜ ਸਤਿਗੁਰ ਪਾਤਸ਼ਾਹ ਰੋਜ਼ਾਨਾ ਕੀਰਤਨ ਕਰਦੇ ਨਾ, 3 ਮਹੀਨੇ ਤੇ 27 ਦਿਨ ਮਹਾਰਾਜ ਸਤਿਗੁਰ ਪਾਤਸ਼ਾਹ ਇੱਥੇ ਰਹੇ। ਜਦੋਂ ਰੋਜ਼ਾਨਾ ਕੀਰਤਨ ਹੁੰਦਾ ਨਾ, ਇਹ ਲੋਕਾਈ ਦੇ ਵਿੱਚ, ਇਹਨਾਂ ਲੋਕਾਂ ਦੇ ਵਿੱਚ ਇੱਕ ਬੀਬੀ ਆਉਂਦੀ ਹੁੰਦੀ ਸੀ, ਉਹਦਾ ਨਾਮ ਸੀ, ਤਾਜਦੀਨ ਲਿਖਦਾ, ਸਿਆਹਤ ਬਾਬਾ ਨਾਨਕ ਫਕੀਰ ਉਹਦੀ ਕਿਤਾਬ ਆ, ਉਹਦੇ ਵਿੱਚ ਉਹਨੇ ਲਿਖਿਆ ਕਿ ਇੱਕ ਬੀਬੀ ਆਉਂਦੀ ਹੁੰਦੀ ਸੀ ਜਿਹਦਾ ਨਾਮ ਸੀ ਸਲੀਮਾ। ਉਹ ਸਲੀਮਾ ਨੇ ਰੋਜ਼ ਆਇਆ ਕਰਨਾ, ਰੋਜ਼ ਹੀ ਮਹਾਰਾਜ ਸਤਿਗੁਰ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕਰਨੇ ਕਰਨੇ, ਕੀਰਤਨ ਦਾ ਆਨੰਦ ਮਾਣਿਆ ਕਰਨਾ। ਫੇਰ ਪਤਾ ਕੀ ਹੋਇਆ? ਇੱਕ ਦਿਨ ਐਸਾ ਆਇਆ ਕਿ ਮਹਾਰਾਜ ਸਤਿਗੁਰ ਪਾਤਸ਼ਾਹ ਜੀ ਨੇ ਨਾ ਤਾਜਦੀਨ ਨੂੰ ਆਖਿਆ, ਕਹਿੰਦਾ, ਤਾਜਦੀਨ, ਸਲੀਮਾ ਨੂੰ ਕਹਿ ਉੱਠ ਕੇ ਜਲਦੀ ਘਰੇ ਚਲੀ ਜਾ। ਜਿਹੜਾ ਇਹਦਾ ਸਿਰ ਦਾ ਸਾਈਂ ਸੀ ਨਾ, ਇਹ ਊਠਾਂ ਦਾ ਸੁਦਾਗਰ ਸੀ। ਇਹ ਊਠ ਵੇਚਣ ਦਾ ਤੇ ਊਠ ਖਰੀਦਣ ਦਾ ਕੰਮ ਕਰਦਾ ਸੀ, ਊਠਾਂ ਦਾ ਸੁਦਾਗਰ ਸੀ। ਇਹਦਾ ਨਾਮ ਸੀ ਯਹੀਆ ਖਾਨ, ਸੁਦਾਗਰ ਯਹੀਆ ਖਾਨ। ਇਹ ਮਿਸਰ ਦੀ ਧਰਤੀ ਦੇ ਉੱਤੇ ਨਾ ਊਠਾਂ ਦੇ ਵਪਾਰ ਲਈ ਗਿਆ ਹੋਇਆ ਸੀ। ਹੁਣ ਇਸ ਦਿਨ ਇਹਨੇ ਘਰ ਆਉਣਾ, ਤੇ ਜਦੋਂ ਇਹ ਘਰ ਆਇਆ ਨਾ, ਤੇ ਜਿਹੜੇ ਉੱਥੋਂ ਦੇ ਲੋਕ ਸਨ ਨਾ, ਉਹਨਾਂ ਲੋਕਾਂ ਨੇ ਪਤਾ ਕੀ ਕੀਤਾ? ਉਹਨਾਂ ਨੇ ਕਿਹਾ, ਕਹਿੰਦੇ, ਜਿਹੜੀ ਤੇਰੀ ਪਤਨੀ ਆ ਨਾ, ਤੇਰੀ ਬੇਗਮ ਆ, ਉਹ ਪਤਾ ਕੀ ਕਰਦੀ ਆ? ਕਹਿੰਦੇ, ਇੱਕ ਕਾਫਰ ਕੋਲ, ਹਿੰਦੀ ਪੀਰ ਦੇ ਕੋਲ ਜਾ ਕੇ ਤੇ ਰੋਜ਼ ਉੱਥੇ ਨਾ ਉਹ ਨਮਾਜ਼ ਅਦਾ ਕਰਦੀ, ਉਹ ਹਰ ਸਮੇਂ ਹੀ ਉਹਦੀ ਹਾਜ਼ਰੀ ਦੇ ਵਿੱਚ ਰਹਿੰਦੀ, ਉਹਦੇ ਦਰਬਾਰ ਦੇ ਵਿੱਚ ਸਜੀ ਰਹਿੰਦੀ ਆ। ਉਹ ਅੱਗ ਬਬੂਲਾ ਹੋ ਗਿਆ, ਕਹਿੰਦਾ, ਮੇਰੀ ਬੇਗਮ, ਮੇਰੀ ਪਤਨੀ ਇੱਕ ਹਿੰਦੀ ਪੀਰ ਦੇ ਕੋਲ ਜਾਵੇ। ਮਹਾਰਾਜ ਸਤਿਗੁਰ ਪਾਤਸ਼ਾਹ ਜੀ ਨੂੰ ਹਿੰਦੀ ਪੀਰ ਕਿਹਾ ਜਾਂਦਾ ਸੀ। ਇੱਕ ਹਿੰਦੀ ਪੀਰ ਦੇ ਕੋਲ ਜਾਵੇ। ਜਦੋਂ ਘਰ ਆ ਗਿਆ ਤੇ ਘਰ ਆ ਕੇ ਨਾ, ਜਦੋਂ ਘਰ ਆ ਗਿਆ ਤੇ ਇਧਰੋਂ ਸਤਿਗੁਰ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਨਾ ਫਰਮਾਨ ਕਰ ਦਿੱਤਾ, ਕਹਿੰਦੇ, ਤਾਜਬੀਨ, ਸਲੀਮਾ ਨੂੰ ਕਹਿ ਤੂੰ ਜਲਦੀ ਨਾਲ ਘਰੇ ਚਲੀ ਜਾ। ਤੇ ਸਲੀਮਾ ਉੱਠ ਕੇ ਤੇ ਮਹਾਰਾਜ ਸਤਿਗੁਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਦੀ ਤੇ ਮਹਾਰਾਜ ਨੇ ਨਾ, ਸਤਿਗੁਰ ਪਾਤਸ਼ਾਹ ਜੀ ਨੇ ਸਿਰ ਤੇ ਜਦੋਂ ਹੱਥ ਰੱਖਿਆ ਤੇ ਅੰਤਰਜਾਮਤਾ ਦਾ ਗਿਆਨ ਹੋ ਗਿਆ ਕਿ ਕੁਝ ਵੀ ਜਿਹੜਾ ਮਨ ਦੀਆਂ ਜਾਣ ਲੈਣੀਆਂ, ਸਮੇਂ ਨੂੰ ਜਾਣ ਲੈਣਾ, ਪਿਛਲੇ ਸਮੇਂ ਨੂੰ, ਆਉਣ ਵਾਲੇ ਸਮੇਂ ਨੂੰ ਜਾਣ ਲੈਣਾ। ਤੇ ਜਦੋਂ ਇਹਨੇ 10 ਕਦਮ ਗਾਂਹ ਨੂੰ ਪੁੱਟੇ ਨਾ, 10 ਕਦਮ ਗਈ ਤੇ 10 ਕਦਮ ਪੁੱਟ ਕੇ ਫੇਰ ਪਿੱਛੇ ਆਈ ਤੇ ਪਿੱਛੇ ਆ ਕੇ ਆਖਦੀ, ਕਹਿੰਦੀ, ਫਕੀਰ ਜੀ, ਮੇਰੇ ਸਿਰ ਦੇ ਸਾਈਂ ਨੇ ਨਾ ਅੱਜ ਘਰੇ ਆ ਜਾਣਾ ਐ ਤੇ ਕੱਲ੍ਹ ਨੂੰ ਮੈਂ ਉਹਨੂੰ ਲੈ ਕੇ ਆਵਾਂਗੀ। ਮੇਰਾ ਸਿਰ ਦਾ ਸਾਈਂ ਅੱਜ ਘਰ ਆ ਗਿਆ ਤੇ ਕੱਲ੍ਹ ਨੂੰ ਮੈਂ ਉਹਨੂੰ ਲੈ ਕੇ ਆਵਾਂਗੀ। ਤੇ ਸਤਿਗੁਰੂ, ਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਉੱਥੇ ਫਰਮਾਨ ਕਰਦੇ, ਕਹਿੰਦੇ, ਬੇਟਾ, ਇਸ ਜਲਾਲ ਨੂੰ ਜਰਨਾ ਏ, ਇਹਨੂੰ ਸਾਂਭ ਕੇ ਰੱਖਣਾ ਏ। ਤੇ ਜਦੋਂ ਸਲੀਮਾ ਘਰ ਆਉਂਦੀ ਆ ਨਾ, ਤੇ ਘਰ ਆ ਕੇ ਤੇ ਅੱਗੇ ਯਹੀਆ ਖਾਨ ਜਦੋਂ ਬੈਠਾ ਹੋਇਆ ਤੇ ਆ ਕੇ ਨਾ ਇਹ ਬੜੇ ਪਿਆਰ ਦੇ ਨਾਲ ਪੇਸ਼ ਆਈ ਇਹਦੇ ਨਾਲ। ਗੁੱਸੇ ਦੇ ਵਿੱਚ ਉਹ ਬਹੁਤ ਸੀ। ਉਹਨੇ ਕੀਤਾ ਕੀ, ਕਹਿੰਦਾ, ਇਹਨੇ ਲਿਆ ਕੇ ਨਾ ਉਹਨੂੰ ਪ੍ਰਸ਼ਾਦਾ ਦਿੱਤਾ, ਪ੍ਰਸ਼ਾਦਾ ਦਿੱਤਾ। ਕਹਿੰਦਾ, ਕਿੱਥੇ ਗਈ ਸਾਂ ਤੂੰ? ਤੂੰ ਕਿੱਥੇ ਗਈ ਸਾਂ? ਇਹਨੇ ਅੱਗੋਂ ਜਵਾਬ, ਇਹਨੇ ਉਹ ਜਵਾਬ ਨਹੀਂ ਦਿੱਤਾ। ਇਹ ਪਤਾ ਕੀ ਕਹਿੰਦੀ? ਕਹਿੰਦੀ, ਜਿਹੜਾ ਮਿਸਰ ਦੇ ਵਿੱਚ ਕਤਲ ਹੋਇਆ ਸੀ, ਉਹਦਾ ਹੱਲ ਹੋ ਗਿਆ ਸੀ। ਇਹ ਹੋਇਆ ਪਤਾ ਕੀ, ਜਦੋਂ ਇਹ ਊਠ ਲੈ ਕੇ ਜਾ ਰਿਹਾ ਸੀ ਨਾ, ਤੇ ਮਿਸਰ ਸ਼ਹਿਰ ਦੇ ਨੇੜੇ ਇਹਨੇ ਜਦੋਂ ਨਮਾਜ਼ ਅਦਾ ਕਰਨੀ ਸੀ, ਇਹਦਾ ਇੱਕ ਊਠ ਜਿਹੜਾ ਸੀ ਨਾ, ਉਹ ਸੇਬਾਂ ਦਾ ਬਾਗ ਸੀ ਤੇ ਸੇਬਾਂ ਦੇ ਬਾਗ ਦੇ ਵਿੱਚ ਪੈ ਕੇ ਤੇ ਉਹਨੇ ਇੱਕ ਸੇਬਾਂ ਦੇ ਦਰਖਤ ਦੀ ਟਹਿਣੀ ਤੋੜ ਦਿੱਤੀ, ਮੂੰਹ ਦੇ ਵਿੱਚ ਪਾ ਲਈ ਤੇ ਉਹ ਟਹਿਣੀ ਟੁੱਟ ਗਈ ਤੇ ਜਿਹੜਾ ਉੱਥੋਂ ਦਾ ਮਾਲਕ ਸੀ, ਉਹਨੂੰ ਗੁੱਸਾ ਆਇਆ। ਜਦੋਂ ਉਹਨੂੰ ਗੁੱਸਾ ਆਇਆ ਤੇ ਉਹਨੇ ਇੱਕ ਨੁਕੀਲਾ ਪੱਥਰ ਚੁੱਕਿਆ, ਪੱਥਰ ਚੁੱਕ ਕੇ ਤੇ ਉਸ ਊਠ ਦੇ ਸਿਰ ਦੇ ਵਿੱਚ ਮਾਰਿਆ, ਜਿਹਦੇ ਕਾਰਨ ਊਠ ਦੀ ਮੌਤ ਹੋ ਗਈ। ਉਹੀ ਪੱਥਰ ਇਹਨੇ ਚੁੱਕਿਆ, ਉਹ ਪੱਥਰ ਚੁੱਕ ਕੇ ਤੇ ਇਹਨੇ ਉਸ ਮਾਲਕ ਦੇ, ਉਸ ਬਾਗ ਦੇ ਮਾਲਕ ਦੇ ਸਿਰ ਦੇ ਵਿੱਚ ਮਾਰਿਆ ਤੇ ਉਹਦੀ ਮੌਤ ਹੋ ਗਈ। ਜਦੋਂ ਇਹ ਆਪਣੇ ਊਠਾਂ ਦੇ ਵਗ ਨੂੰ ਤੇਜ਼ੀ ਤੇਜ਼ੀ ਲੈ ਕੇ ਜਾ ਰਿਹਾ ਤੇ ਜਦੋਂ ਉਸ ਬਜ਼ੁਰਗ ਦੇ ਪੋਤਰਿਆਂ ਨੂੰ ਪਤਾ ਲੱਗਾ ਨਾ, ਉਸ ਬੁੱਢੇ ਦਿਆਂ ਨੂੰ, ਉਹ ਬਜ਼ੁਰਗ ਦੇ ਪੋਤਰਿਆਂ ਨੂੰ ਪਤਾ ਲੱਗਦਾ ਤੇ ਉਹਨਾਂ ਪਿੱਛਾ ਕੀਤਾ, ਉਹਨਾਂ ਫੜ ਕੇ ਤੇ ਮਿਸਰ ਦੇ ਹਾਕਮ ਦੇ ਕੋਲ ਪੇਸ਼ ਕੀਤਾ ਅਦਾਲਤ ਦੇ ਵਿੱਚ।
ਫੇਰ ایہہ کہندا بئی میرے کولوں ایہہ گھٹنا اس طرح ہوئی آ کہ اوہنے میرا اونٹ ماریا، میں پتھر ماریا، ਮੇਰੇ کولوں ماریا گیا، میں مارنا چاہندا نہیں سی۔ فیر اوہ حاکم آکھدا، کہندا، گل سن، جے تیرا اونٹ اوہدے کولوں ماریا گیا سی تے توں آ کے ساڈی عدالت دے وچ پیش ہوندا تے اسیں تینوں اوہدا ہرجانہ دواؤندے، پر توں اوہدا قتل کیتا اے، ہن قتل دے بدلے قتل دی سزا ملے گی۔ قتل دے بدلے قتل ہی ہووے گا، تینوں پھانسی ہووے گی۔ فیر ایہہ ایتھے پتہ کی آکھدا؟ کہندا کہ میرے کول یتیماں دی 500 مہر پئی آ تے جیہدا کسے نوں پتہ نہیں آ، تے جے تسیں مینوں آگیا دیوو تے میں ایہہ مہر دس آواں گھرے۔ کجھ کو باہر آ کے پروار دے نال سمجھوتا ہو گیا، ہرجانہ ہو گیا۔ کہندا، نالے میرے کول اینی مایا نہیں آ، میں مایا لے آواں۔ اوہ حاکم آکھدا، کہندا، توں جا سکدا آ، پر اک شرط تے، جے تیری کوئی گواہی دیوے، جے تیری کوئی ضامنی کرے تے، جے تیرا کوئی ضامن بنے، جنا چر توں نہیں آؤندا، اونا چر اوہ ضامن ایتھے رہوے گا۔ تے 3 دن دا تینوں وقفہ دتا جاندا، تے جے توں نہیں پہنچدا تے تیرے ضامن نوں پھانسی دے پھاہے تے لٹکا دتا جائے گا، پھاہا لا دتا جاوے گا۔ تیرے ضامن نوں پھانسی دے دتی جاوے گی۔ فیر ایتھے بھری ہوئی کچہری آ۔ جدوں سلیمہ نے اینی گل کہی نا، جیہڑا مصر دے وچ قتل ہویا، اوہدا کی بنیا؟ ایہہ سوچدا، کہندا، نہ میں کسے پنڈ والے نوں دسیا، نہ میں کسے نال گل ہی نہیں کیتی، ایہنوں کداں پتہ لگ گیا؟ کہندا، سلیمہ، میں تے کسے نال گل ہی نہیں کیتی، تینوں کداں پتہ لگا؟ کہندی، اچھا فیر ایہہ دس، اوہنے اگے سوال کر دتا، کہندی، اچھا ایہہ دس، جیہڑی مہر لین آئے سی، جیہڑے پیسے لین آئے سی، اوہناں نال سر گیا سی؟ کہندا، کمال اے۔ کہندا، جدوں میں آیا، نہ ایہہ گھر سی، نہ میں کسے نوں دسیا، میں مہراں لے گیا، ایہنوں کداں پتہ لگ گیا؟ کہندا، سلیمہ، تینوں کداں پتہ لگا؟ کہندی، پہلاں ایہہ دس بئی تیرے نال ہویا کی سی؟ ایہنے فیر ساری ہوئی بیتی دسی۔ کہندی، فیر کس طرح آیا ساں؟ کہندا، سلیمہ، ساری عدالت لگی ہوئی سی، کچہری لگی ہوئی سی، کچہری لگی ہوئی دے وچ بھری ہوئی، کوئی ضامن نہیں سی، کوئی ضامن ہی نہیں سی بھردا۔ کہندا، اک چٹے کپڑیاں والا سی تے اوہدا چہرہ جیہڑا سی نا، الٰہی چہرہ سی، اوہ نور چمکدا سی۔ اوہ ایویں جاپ رہیا سی کہ جیویں اوہنے مینوں آ کے کہنا ہووے، ہاں، میں تیرا ضامن بندا۔
ਤੇ کہندا ہویا وی اس طرح ای، آ کے کہندا مینوں کہندا، جا توں چلیا جا، میں تیرا ضامن ਬਣਦਾ ਏਂ، ਜਾ ਤੂੰ اپنا ਕਾਰਜ ਕਰ ਆ۔ ਤੇ ਜਦੋਂ ਹਾਕਮ ਦੇ ਸਾਹਮਣੇ ਉਹਨੇ ਜਾਮਣੀ ਚੁੱਕੀ ਨਾ، ਕਹਿੰਦਾ ਚਿੱਟੇ ਕੱਪੜਿਆਂ ਵਾਲੇ ਨੇ ਜਦੋਂ ਜਾਮਣੀ ਚੁੱਕੀ ਤੇ ਹਾਕਮ ਨੇ ਇੰਨੀ ਗੱਲ ਆਖੀ، ਕਹਿੰਦਾ ਜੇ ਇਹ ਨਾ ਮੁੜਿਆ ਨਾ ਤੇ ਤੈਨੂੰ ਫਾਹੇ ਟੰਗ ਦਿੱਤਾ ਜਾਵੇਗਾ, ਤੈਨੂੰ ਪਤਾ ਆ, ਤੈਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਕਹਿੰਦਾ ਮੈਨੂੰ ਪਤਾ ਆ, ਕਹਿੰਦਾ ਮੈਨੂੰ ਪਤਾ ਆ, ਤੁਸੀਂ ਇਹਨੂੰ ਭੇਜ ਦਿਓ۔ ਕਹਿੰਦਾ ਫੇਰ ਮੈਂ ਉੱਥੋਂ ਆਇਆ ਤੇ ਕਹਿੰਦਾ ਸਲੀਮਾ, ਜਦੋਂ ਮੈਂ ਪਹੁੰਚਣਾ ਸੀ ਨਾ، ਮੈਂ ਥੋੜ੍ਹਾ ਜਿਹਾ ਸਮੇਂ ਤੋਂ ਲੇਟ ਹੋ ਗਿਆ ਤੇ ਉੱਥੇ ਇਹ ਕਿਹਾ ਜਾ ਰਿਹਾ ਸੀ ਕਿ ਤੇਰਾ, ਜਿਹਦੀ ਤੂੰ ਮਦਦ ਕੀਤੀ ਆ ਨਾ، ਜਾਮਨ ਨੂੰ ਕਿਹਾ ਜਾ ਰਿਹਾ ਸੀ, ਜਿਹਦੀ ਤੂੰ ਮਦਦ ਕੀਤੀ ਉਹ ਪਰਤਿਆ ਨਹੀਂ، ਹੁਣ ਤੈਨੂੰ ਫਾਹੇ ਲਟਕਾ ਦਿੱਤਾ ਜਾਵੇਗਾ। ਕਹਿੰਦਾ ਇੰਨੇ ਨੂੰ ਮੈਂ ਹਾਜ਼ਰ ਹੋ ਗਿਆ। ਕਹਿੰਦਾ ਜਦੋਂ ਅਦਾਲਤ ਦੀ ਸਾਰੀ ਕਾਰਵਾਈ ਹੋ ਗਈ ਤੇ ਕਹਿੰਦਾ ਮੈਂ ਬਾਹਰ ਆ ਕੇ ਇਹ ਸੋਚਿਆ ਕਿ ਉਸ ਜਾਮਨ ਦਾ ਮੈਂ ਧੰਨਵਾਦ ਕਰਾਂ ਜਿਹਨੇ ਮੈਨੂੰ ਮੌਤ ਦੇ ਮੂੰਹ ਦੇ ਵਿੱਚੋਂ ਕੱਢਿਆ। ਕਹਿੰਦਾ ਸਲੀਮਾ, ਮੈਂ ਉਹਨੂੰ ਲੱਭਦਾ ਰਹਿ ਗਿਆ، ਕਹਿੰਦਾ ਮੈਨੂੰ ਮਿਲਿਆ ਨਹੀਂ, ਮੈਨੂੰ ਨਹੀਂ ਉਹ ਮਿਲਿਆ। ਕਹਿੰਦੀ ਅੱਛਾ, ਇਸ ਤਰ੍ਹਾਂ ਹੋਇਆ ਸੀ। ਕਹਿੰਦਾ ਪਰ ਤੂੰ ਮੈਨੂੰ ਦੱਸ ਵੀ ਤੈਨੂੰ ਇੰਨਾ ਕੁਝ ਕਿੱਦਾਂ ਪਤਾ ਲੱਗ ਗਿਆ ਕਿ ਮਿਸਰ ਦੇ ਵਿੱਚ ਮੇਰੇ ਹੱਥੋਂ ਕਤਲ ਹੋ ਗਿਆ ਸੀ? ਤੈਨੂੰ ਇਹ ਕਿੱਦਾਂ ਪਤਾ ਲੱਗ ਗਿਆ ਕਿ ਮੈਂ ਘਰ ਮੋਹਰਾਂ ਲੈਣ ਆਇਆ ਸਾਂ? ਇੱਥੇ ਫਿਰ ਸਲੀਮਾ ਨੇ ਜਵਾਬ ਦਿੱਤਾ، ਕਹਿੰਦੀ ਜੇ ਤੂੰ ਬਚਿਆ ਆ ਨਾ، ਕਹਿੰਦੀ ਜੇ ਤੂੰ ਬਚਿਆ ਏ ਤੇ ਉਹ ਹਿੰਦ ਪੀਰ ਦੀ ਵਜ੍ਹਾ ਕਰਕੇ ਬਚਿਆ। ਮੈਂ ਉਹਦੀ ਬੰਦਗੀ ਦੇ ਵਿੱਚ ਜਾ ਕੇ ਜੁਟਦੀ ਹੁੰਦੀ ਸਾਂ, ਮੈਂ ਉਹਦੇ ਦਰਬਾਰ ਦੇ ਵਿੱਚ ਜਾ ਕੇ ਸਜਦੀ ਹੁੰਦੀ ਸਾਂ। ਜੇ ਤੂੰ ਬਚਿਆ ਏ ਤੇ ਉਹਦੀ ਰਹਿਮਤ ਦੇ ਸਦਕਾ ਬਚਿਆ ਏ। ਫੇਰ ਇਹਨੇ ਕੀ ਕੀਤਾ? ਫੇਰ ਕਹਿੰਦੀ ਇਸ ਤਰ੍ਹਾਂ ਕਰ, ਹੁਣ ਤੂੰ ਖਾਣਾ ਖਾ ਲਿਆ ਤੇ ਮੈਂ ਥੋੜ੍ਹੇ ਜਿਹੇ ਸਮੇਂ ਲਈ ਉੱਥੋਂ ਹੋ ਕੇ ਆਈ। ਫੇਰ ਇਹ ਇਹਨੂੰ ਨਾਲ ਲੈ ਕੇ ਗਈ। ਜਦੋਂ ਲੈ ਕੇ ਗਈ ਨਾ, ਨਾਲ ਲੈ ਕੇ ਗਈ ਤੇ ਇਹ ਪਿੱਛੇ ਜਾ ਕੇ ਬੈਠ ਗਏ। ਤੇ ਮਹਾਰਾਜ ਸਤਿਗੁਰੂ ਗੁਰੂ ਨਾਨਕ ਸਾਹਿਬ ਨਾ, ਇੱਥੇ ਮਹਾਰਾਜ ਸਤਿਗੁਰੂ ਪਾਤਸ਼ਾਹ ਕੀਰਤਨ ਕਰ ਰਹੇ ਤੇ ਭਾਈ ਮਰਦਾਨਾ ਜੀ ਰਬਾਬ ਵਜਾ ਰਹੇ। ਜਦੋਂ ਰਬਾਬ ਵੱਜਦੀ ਹੈ ਨਾ ਤੇ ਕੀਰਤਨ ਹੁੰਦਾ, ਤੇ ਜਦੋਂ ਹੌਲੀ ਹੌਲੀ ਜਦੋਂ ਦਿਨ ਦਾ ਚੜ੍ਹਾਅ ਹੋਇਆ ਨਾ, ਦਿਨ ਦਾ ਚੜ੍ਹਾਅ ਹੋਇਆ ਤੇ ਇਹਨਾਂ ਨੇ ਨਾ, ਇਹਨੇ ਜਦੋਂ ਤੱਕਿਆ ਸਤਿਗੁਰ ਪਾਤਸ਼ਾਹ ਜੀ ਦਾ ਨੂਰਾਨੀ ਇਲਾਹੀ ਚਿਹਰਾ, ਜਦੋਂ ਤੱਕਦਾ ਤੇ ਇੱਥੇ ਵੇਖਦਾ ਵੀ ਇਹ ਤੇ ਉਹੀ ਜਾਮਣ ਹੈ। ਇਹ ਪਿੱਛੇ ਬੈਠਾ ਸੀ, ਇਹ ਉੱਠ ਕੇ ਰੌਲਾ ਪਾਉਣ ਲੱਗ ਪਿਆ, ਕਹਿੰਦਾ, ਸਲੀਮਾ, ਇਹ ਉਹੀ ਜਾਮਣ ਹੈ ਜਿਹਨੇ ਮੈਨੂੰ ਮੌਤ ਦੇ ਮੂੰਹ ਦੇ ਵਿੱਚੋਂ ਕੱਢਿਆ ਸੀ।
ਸਲੀਮਾ, ਇਹ ਉਹੀ ਜਾਮਣ ਹੈ ਜਿਹੜਾ ਮੈਨੂੰ ਮੌਤ ਦੇ ਮੂੰਹ ਦੇ ਵਿੱਚੋਂ ਕੱਢ ਕੇ ਲੈ ਕੇ ਆਇਆ ਸੀ। ਇਹ ਢਹਿ ਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਪੈ ਗਿਆ, ਕਹਿੰਦਾ, ਮੈਨੂੰ ਬਖਸ਼ ਲੈਣਾ। ਇਹਨੇ ਫਿਰ ਸਤਿਗੁਰ ਪਾਤਸ਼ਾਹ ਜੀ ਦੇ ਨਾਮ ਤੇ ਉੱਥੇ ਮੰਦਿਰ ਵੀ ਬਣਾਇਆ। ਉਸ ਕਰਬਲੇ ਦੀ ਧਰਤੀ ਦੇ ਉੱਤੇ ਸਤਿਗੁਰ ਪਾਤਸ਼ਾਹ ਜੀ ਦੀ ਯਾਦ ਇਹਨਾਂ ਦੋਵਾਂ ਨੇ ਫਿਰ ਜਿਹੜੀ ਸੀ ਨਾ, ਉੱਥੇ ਬੰਦਗੀ ਬੜੀ ਕੀਤੀ। ਕੁਝ ਹਜ਼ਰਤ ਮੁਹੰਮਦ ਸਾਹਿਬ ਦੇ ਅੱਗੋਂ ਜਿਹੜੇ ਸੀ ਕੁੱਲ ਦੇ ਵਿੱਚੋਂ ਸੀ, ਵਡੇਰੇ ਸੀ, ਉਹਨਾਂ ਨੇ ਵੀ ਉੱਥੇ ਜਿਹੜੀ ਬੜੀ ਬੰਦਗੀ ਕੀਤੀ। ਸਾਧ ਸੰਗਤ ਅਸਥਾਨ ਜਗਮਗ ਨੂਰ ਹੈ, ਪੂਰਨ ਪਰਮ ਨਿਧਾਨ ਸਦ ਭਰਪੂਰ ਹੈ। ਇਹ ਦਰਬਾਰ ਜਿਹੜਾ ਏ, ਇਹ ਦਾਤਾਂ ਦਾ ਭਰਿਆ ਹੋਇਆ ਆ। ਇਹ ਸੀ ਸਲੀਮਾ ਦਾ ਸਾਧ ਸੰਗਤ ਦੇ ਵਿੱਚ ਜਾਣ ਦਾ ਅਸਰ। ਉਹਨੇ ਆਪਣੇ ਸਿਰ ਦੇ ਸਾਈਂ ਨੂੰ ਮੌਤ ਦੇ ਮੂੰਹ ਦੇ ਵਿੱਚੋਂ ਕਢਾ ਕੇ ਲੈ ਆਂਦਾ। ਤੇ ਦਾਤਾਂ ਜਿਹੜੀਆਂ ਨਾ, ਦਾਤੀ ਦਾਤ ਰੱਖੀ ਹੱਥ ਆਪ।